ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। I hope ਤੁਸੀਂ ਵਧੀਆ ਤੇ ਠੀਕ ਠਾਕ ਹੋਵੋਗੇ। ਅੱਜ ਅਸੀਂ ਚੱਲੇ ਹਾਂ ਇੱਕ ਨਵੇਂ ਗੁਰੂ ਸਥਾਨ ਤੇ ਚੱਲੇ ਹਾਂ, ਜਿੱਥੇ ਕਿ ਮੈਂ ਕਦੇ ਵੀ ਨਹੀਂ ਗਈ ਹੈਗੀ, ਫਸਟ ਟਾਈਮ ਜਾਣਾ ਆ। ਤੇ ਅਸੀਂ ਘਰੋਂ ਸਾਰਾ ਸਮਾਨ ਪੈਕ ਕਰ ਲਿਆ ਤੇ ਅਸੀਂ ਚੱਲੇ ਹਾਂ ਆਪਣੇ ਜਿੱਥੇ ਸਾਨੂੰ ਬੱਸਾਂ ਨੇ ਲੈਣ ਆਉਣਾ ਆ। ਤੇ ਅਸੀਂ ਘਰੋਂ ਤੁਰ ਪਏ ਸੀ ਡੈਡੀ ਜੀ ਨਾਲ ਗੱਡੀ ਵਿੱਚ।
ਲੋ ਜੀ, ਅਸੀਂ ਚੱਲੇ ਹੁਣ ਗੁਰਦੁਆਰਾ ਸਾਹਿਬ।
ਸਵੇਰ ਦੇ ਢਾਈ ਵਜੇ ਨੇ, ਢਾਈ ਵਜੇ ਅਸੀਂ ਚੱਲੇ ਗਏ ਸੀ।
ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਵੀਡੀਓ।
ਡੈਡੀ ਸਾਨੂੰ ਢਾਈ ਵਜੇ ਛੱਡਣ ਚਲੇ ਗਏ ਸੀਗੇ ਗੁਰਦੁਆਰਾ ਸਾਹਿਬ ਤੇ ਅਸੀਂ ਜਾ ਰਹੇ ਹਾਂ। ਉੱਥੋਂ ਅਸੀਂ ਪਹੁੰਚੇ ਗੁਰਦੁਆਰਾ ਸ੍ਰੀ ਟੱਕਰ ਸਾਹਿਬ, ਜੋ ਕਿ ਹਾਈਵੇ ਦੇ ਉੱਤੇ ਹੀ ਆ। ਉੱਥੇ ਬੱਸਾਂ ਆਉਣੀਆਂ ਸੀਗੀਆਂ ਤੇ ਉੱਥੇ ਅਸੀਂ, ਸਾਡੇ ਹੋਰ ਵੀ ਨਾਲ ਸੀਗੇ, ਮੇਰੇ ਨਾਲ ਫਰੈਂਡ ਸੀਗੇ ਮੇਰੇ ਉਹ, ਤੇ ਉਹ ਸਾਡੀ ਵੇਟ ਕਰ ਰਹੇ ਸੀ ਉੱਥੇ।
ਲੋ ਜੀ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ।
ਫਿਰ ਅਸੀਂ ਬੈਠੇ, ਫਿਰ ਅਸੀਂ ਗੁਰੂ ਘਰ ਮੱਥਾ ਟੇਕਿਆ, ਟੱਕਰ ਸਾਹਿਬ ਗੁਰਦੁਆਰਾ ਸਾਹਿਬ 'ਤੇ ਅਸੀਂ ਦਰਸ਼ਨ ਕੀਤੇ। ਉਸ ਤੋਂ ਬਾਅਦ ਫਿਰ ਅਸੀਂ ਮੱਥਾ ਟੇਕ ਕੇ ਅਸੀਂ ਪਹੁੰਚੇ। ਨਾਲ ਸਾਡੇ ਹੋਰ ਵੀ ਸੰਗਤ ਸੀਗੀ, ਸ਼ਨ ਜੋ ਲਾਗੇ ਸਾਡੇ ਪਿੰਡ ਨੇ ਛੋਟੇ ਛੋਟੇ, ਉੱਥੋਂ ਸੀਗੇ ਕਾਫੀ ਜਾਣੇ ਅਤੇ ਕਾਫੀ ਹੋ ਗਈ ਸੀ ਸੰਗਤ। ਫਿਰ ਦੀ ਮੇਰੇ ਫਰੈਂਡ ਜੋ ਕਾਲੇ ਪਿੰਡ ਤੋਂ ਨੇ, ਉਹ ਵੀ ਆਏ ਸੀਗੇ ਉੱਥੇ ਅਤੇ ਉਹ ਵੀ ਫਿਰ ਬੱਸ ਵਿੱਚ ਬੈਠ ਗਏ ਸਾਡੇ ਨਾਲ ਹੀ।
ਤੁਸੀਂ ਕੀਤਾ ਨੀ ਸਬਸਕ੍ਰਾਈਬ?
ਅਤੇ ਇੱਥੇ ਅਸੀਂ ਬਾਹਰ ਨਿਕਲ ਕੇ ਮੱਥਾ ਟੇਕਿਆ ਅਤੇ ਬਾਹਰ ਬਹੁਤ ਜ਼ਿਆਦਾ ਉਹ ਸੀਗੇ, ਕੀ ਹੁੰਦੇ ਆ ਇਹਨੂੰ, ਹਰ ਗ੍ਰੀਨ ਕਲਰ ਦੇ ਤੋਤੇ ਬੋਲਦੇ ਆ, ਅਤੇ ਉਹਨਾਂ ਦੀ ਮੈਂ ਵੀਡੀਓ ਬਣਾ ਲਈ ਆ। ਸਾਰਾ ਗੁਰਦੁਆਰਾ ਸਾਹਿਬ ਆ। ਉਸ ਤੋਂ ਬਾਅਦ ਬੱਸਾਂ ਆ ਗਈਆਂ, ਫਿਰ ਅਸੀਂ ਬੱਸਾਂ ਵਿੱਚ ਬੈਠ ਕੇ ਪਹੁੰਚੇ, ਜਾਣਾ ਹੈ Jalandhar railway station.
ਭੂਤ ਬਣ ਕੇ।
Jalandhar railway station ਪਹੁੰਚੇ ਪਹੁੰਚਣਾ ਆ ਅਤੇ ਗਰਮੀ ਬੜੀ ਸੀਗੀ ਬੱਸ ਵਿੱਚ, ਕਿਉਂ ਸਵੇਰੇ ਸਵੇਰੇ ਬਾਰਿਸ਼ ਲੱਗੀ ਸੀਗੀ ਹਲਕੀ ਹਲਕੀ, ਉਹਨਾਂ ਹੁੰਮਸ ਜਿਹਾ ਹੋਇਆ ਸੀਗਾ ਅਤੇ ਅਸੀਂ ਸਾਰੇ ਬੈਠੇ ਸੀਗੇ ਬੱਸ ਵਿੱਚ। ਅਤੇ ਅਸੀਂ ਪਹੁੰਚ ਗਏ ਹਾਂ ਰੇਲਵੇ ਸਟੇਸ਼ਨ 'ਤੇ। ਰੇਲਵੇ ਸਟੇਸ਼ਨ ਤੋਂ ਆਪਾਂ ਵੇਟ ਕੀਤੀ, ਉੱਥੇ ਚਾਹ ਪਾਣੀ ਦਾ ਲੰਗਰ ਛਕਾਇਆ ਉਹਨਾਂ ਨੇ, ਜਿਹੜੀ ਸੰਗਤ ਸਾਡੇ ਨਾਲ ਸੀਗੀ ਜੋ ਲੈ ਕੇ ਜਾਂਦੇ ਆ, ਢਾਈ ਤਿੰਨ ਸੌ ਸੰਗਤ ਹੁੰਦੀ ਆ ਸਾਡੇ ਨਾਲ, ਮਤਲਬ ਕਿ ਕੇ ਜਾਂਦੇ ਆ ਜੋ ਹੋਰ ਪਿੰਡਾਂ ਦੇ ਜਿਹੜੇ ਹੈਗੇ ਆ।
ਜਲੰਧਰ ਰੇਲਵੇ ਸਟੇਸ਼ਨ। ਹਮ ਪੀਣੀ ਆ ਜਲਦੀ ਪੀ ਲਓ।
ਅਤੇ ਇੱਥੇ ਆਪਾਂ ਮੈਂਬਰ ਸਾਹਿਬ ਦੇ ਮੰਮਾ ਸੀ ਮੇਰੇ ਨਾਲ, ਮੇਰੇ ਫਰੈਂਡ, ਉਹਨਾਂ ਨੂੰ ਮੈਂ ਕਹਿ ਰਹੀ ਸੀ ਆ ਜਾਓ ਆਪਾਂ ਫੋਟੋ ਖਿੱਚੀਏ, ਵੀਡੀਓ ਬਣਾਉਂਦੇ ਹਾਂ। ਇਹ ਮੇਰੇ ਫਰੈਂਡ ਨੇ। ਅਤੇ ਆਪਾਂ ਫਿਰ
ਲੋ ਜੀ, ਅਸੀਂ ਬਹਿ ਗਏ ਟ੍ਰੇਨ 'ਚ ਤੇ ਅਸੀਂ ਆਏ ਸਲੀਪਰ ਡੱਬੇ 'ਚ।
ਆ ਗਈ ਟ੍ਰੇਨ, ਆਪਾਂ ਟ੍ਰੇਨ ਵਿੱਚ ਬੈਠ ਗਏ। ਮੇਰੇ ਨਾਲ ਜੱਪ ਆ, ਮੈਂ ਜੱਪ ਚੱਕੀ ਸੀਗੀ ਅਤੇ ਸਾਡਾ ਅਸੀਂ ਏਸੀ ਡੱਬਾ ਕਰਵਾਇਆ ਸੀਗਾ ਅਤੇ ਆਪਾਂ ਬੈਠੇ ਅਤੇ ਬੜਾ ਮਤਲਬ ਕਿ ਵਧੀਆ ਰਿਹਾ।
ਇੱਧਰ ਦਾ ਮਾਹੌਲ ਦੇਖਣ ਆਏ ਸੀ, ਇਹਦਾ ਮੈਂ ਮਾਹੌਲ ਦੇਖਿਆ।
ਫਸਟ ਟਾਈਮ ਜਰਨੀ ਸੀਗੀ ਮੇਰੀ ਇੰਨੀ ਲੌਂਗ ਡਰਾਈਵ ਆਪਣੇ ਟ੍ਰੇਨ ਦਾ ਸਫ਼ਰ ਸੀਗਾ।
ਇਹਨਾਂ ਵਿਚਾਰਿਆਂ ਨੂੰ ਇੱਕ ਇੱਕ ਜਾਣੇ ਨੂੰ, ਦੋ ਦੋ ਜਾਣਿਆਂ ਨੂੰ ਇੱਕ ਇੱਕ ਸੀਟ ਮਿਲੀ ਹੈ।
ਇਸ ਤੋਂ ਬਾਅਦ ਅਸੀਂ ਦੂਸਰੇ ਡੱਬੇ 'ਚ ਆ ਗਏ ਆਂਟੀ ਹੁਣਾਂ ਕੋਲ।
ਤੇ ਇੱਧਰ ਦੇਖੋ, ਇਹ ਸਾਡੇ ਨਾਲ ਆਏ ਜਿਹੜੇ, ਉਹ ਸਾਡੀ ਦੀਦੀ ਹੈ ਉਹ ਵਾਲੀ, ਇਹ ਸਾਡੇ ਆਂਟੀ ਹੈ, ਇਹ ਮੇਰੀ ਜੱਪ ਹੈ, ਇਹ ਮੇਰੀ ਭੈਣ ਹੈ ਤੇ ਹੈਗੀ ਸਾਡੀ ਨਵੀਂ। ਅਸੀਂ ਹੁਣ ਮਿਲਦੇ ਹਾਂ ਜਾ ਕੇ ਏਸੀ ਵਾਲੇ ਡੱਬੇ 'ਚ।
ਲੈ ਤੇਰੀ ਆ।
ਅੱਜ ਘੁੰਮਦੇ ਫਿਰਦੇ ਆ, ਲੁਧਿਆਣੇ ਰੁਕੀ ਟ੍ਰੇਨ। ਲੁਧਿਆਣਾ ਰੇਲਵੇ ਸਟੇਸ਼ਨ ਕਾਫੀ ਵੱਡਾ ਹੈ। ਇਹ ਰੇਲਵੇ ਲਾਈਨ ਵਾਲਿਆਂ ਦੀ ਕਿਚਨ ਆ, ਇਹ ਕਾਫੀ ਵਧੀਆ ਆ ਵੈਸੇ, ਸਾਫ ਸੁਥਰੀ ਆ, ਬਟ ਅਸੀਂ ਨਹੀਂ ਕੋਈ ਖਾਣਾ ਖਾਧਾ, ਅਸੀਂ ਘਰੋਂ ਹੀ ਲੈ ਕੇ ਗਏ ਸੀਗੇ। ਆਹ ਦੇਖੋ, ਗੰਦੀ ਬਰਫ਼ ਹੀ ਪਾ ਪਾ ਕੇ ਉਹਨਾਂ ਨੇ ਸ ਪਾਣੀ ਪਿਆਈ ਜਾਣਾ ਆ। ਤੇ ਕੁਛ ਗੱਲਾਂ ਸਹੀ ਵੀ ਹੈਗੀਆਂ ਟ੍ਰੇਨ ਵਿੱਚ, ਕੁਛ ਗ ਗਲਤ ਵੀ ਹੈਗੀਆਂ ਆ ਵੀ ਗਲਤ ਚੂਹੇ ਚਾਹੇ ਘੁੰਮਦੇ ਸੀਗੇ, ਏਸੀ ਡੱਬੇ 'ਚ ਵੀ ਚੂਹੇ ਘੁੰਮਦੇ ਸੀ, ਸਾਨੂੰ ਬੜਾ ਹੋਰ ਤਰ੍ਹਾਂ ਹੋਇਆ। ਲੋ ਜੀ, ਆਪਾਂ ਪਹੁੰਚ ਗਏ ਕਰਨਾਲ।
ਸਫ਼ਰ ਠੀਕ ਠਾਕ ਸੀਗਾ, ਵਧੀਆ ਸੀਗਾ।
ਹੁਣ ਅਸੀਂ ਲੱਗੇ ਲੰਗਰ ਪਾਣੀ ਛਕਣ ਤੇ ਬੜਾ ਵਧੀਆ ਰਿਹਾ। ਭੁੱਖ ਬੜੀ ਲੱਗੀ ਆ ਰਾਤ ਦੀ, ਕੱਲ ਦੀ ਰੋਟੀ ਖਾਧੀ ਆ ਹਨਾ, ਸੱਤ ਵਜੇ ਦੀ ਮੈਂ ਖਾਧੀ।
ਕੱਲ ਦੀ ਸੱਤ ਪੰਜ ਵਜੇ ਦੀ ਨਹੀਂ, ਉਹ ਅੱਜ ਦੁਪਹਿਰੇ ਇੱਕ ਵਜੇ ਖਾਧੀ ਸੀਗੀ।
ਹਾਂ ਅੱਛਾ, ਆ ਤੁਸੀਂ ਤਾਂ ਸਵੇਰੇ ਖਾਧੀ।
ਇੱਕ ਖਾਧੀ ਸੀ ਉਦੋਂ ਮੈਂ ਚਾਹ ਦੇ ਨਾਲ।
ਆਹੋ ਹਾਂ, ਹੁਣ ਦੇਖਦੇ ਆ ਖਾਣੇ ਰੋਟੀ। ਕਾਲੇ ਭੂਤ ਬਣ ਗਏ।
ਕੁਛ ਨਹੀਂ ਖਾਧਾ ਅਸੀਂ, ਨਾ ਸੁੱਤੇ ਆ।
ਓਕੇ, ਨੀਂਦ ਵੀ ਨੀ ਪੂਰੀ ਹੋਈ ਸਾਡੀ। ਲਓ ਜੀ, ਆਪਾਂ ਪਹੁੰਚ ਗਏ ਨਿਊ ਦਿੱਲੀ, ਕਾਲੇ ਭੂਤ ਬਣ ਗਏ।
ਆ ਵੀ ਆਈ। ਇੱਕ ਸਾਡਾ ਮੈਂਬਰ ਇਹ ਵੀ ਆ।
ਆਹੋ, ਨਵੇਂ ਸਾਡੇ ਨਾਲ ਆਏ ਆ। ਦਿੱਲੀ ਦਾ, ਨਵੀਂ ਦਿੱਲੀ, ਹਾਂ ਹਾਂ, ਸਾਰੀ ਨਵੀਂ ਦਿੱਲੀ।
ਨਵੀਂ ਦਿੱਲੀ।
ਥੱਕ ਕੇ ਬੈਠੇ ਬੈਠੇ ਵਿੱਚ ਤੇ ਬਾਹਰ ਪਰ ਗਰਮੀ ਆ।
ਬਾਹਰ ਪੜਾਸ ਬਹੁਤ
ਕਾਲੇ ਭੂਤ ਬੜੇ, ਹੁਣ ਥੋੜਾ ਥੋੜਾ ਤਿਆਰ ਹੁੰਦੇ ਆ ਠਹਿਰ ਕੇ। ਬਾਰਾਂ ਇਕਵੰਜਾ ਤੇ ਅਸੀਂ ਪਹੁੰਚ ਗਏ ਆ ਦਿੱਲੀ। ਹਿਸਾਬ ਲਾ ਲਓ, ਅਸੀਂ ਛੇ ਵਜੇ ਪਹੁੰਚ ਗਈ ਅੰਮ੍ਰਿਤਸਰ ਬੱਸ, ਜਲੰਧਰ ਟ੍ਰੇਨ, ਤੇ ਬਾਰਾਂ ਵਜੇ ਅਸੀਂ ਇਕਵੰਜਾ ਪਹੁੰਚ ਗਏ ਅਸੀਂ। ਬਹੁਤ ਵਧੀਆ ਆ ਸਾਰਾ ਹੀ ਮਾਹੌਲ, ਸਾਫ ਸੁਥਰਾ ਦਿੱਲੀ ਦਾ ਏਅਰਪੋਰਟ।
ਨਾਲ ਨਾਲ ਕੰਪਲੇਨ ਕਰੀ ਜਾਂਦੇ ਜਦੋਂ।
ਆਹ ਚੂਹੀ ਆ ਗਈ ਸਾਡੀ ਟ੍ਰੇਨ ਵਿੱਚ, ਆਪਾਂ ਕੰਪਲੀਟ ਕਰ ਦਿੱਤੀ। ਲੰਗਰ ਆਇਆ ਆ, ਕਿੱਥੋਂ ਆਇਆ ਵਾ? ਖੀਰਾਂ ਦੇ ਲੰਗਰ ਆ।
ਲਿਓ ਖੀਰ ਪਵਾ ਲਓ ਵਾਹਿਗੁਰੂ।
ਪਰੇ ਚੱਲ।
ਚੱਲਦੇ ਆ ਡੇਲੀ ਆਉਣ ਵਾਲੀ ਜਾਣ ਵਾਲੀ ਦੋਨਾਂ ਸੱਚਖੰਡ ਟ੍ਰੇਨਾਂ ਨੂੰ ਵਾਹਿਗੁਰੂ ਜੀ। ਲਿਓ ਲਿਓ ਲਿਓ। ਹਾਂਜੀ ਵਾਹਿਗੁਰੂ ਵਾਹਿਗੁਰੂ, ਇਹ ਸੰਪਰਦਾਇ ਦਲ ਬਾਬਾ ਬਿਧੀ ਚੰਦ ਸੁਰ ਸਿੰਘ ਵਾਲਿਆਂ ਦਾ ਲੰਗਰ ਵਾਹਿਗੁਰੂ ਜੀ, ਚਾਰ ਸਾਲ ਤੋਂ ਚੱਲ ਰਿਹਾ ਡੇਲੀ ਆਉਣ ਵਾਲੀ ਜਾਣ ਵਾਲੀ ਦੋਨਾਂ ਸੱਚਖੰਡ ਟ੍ਰੇਨਾਂ। ਬਾਬਾ ਜੀ ਪਾਇਓ।
ਠੀਕ ਹੈ ਜੀ।
ਲਿਆਓ ਵਾਹਿਗੁਰੂ।
ਅਸੀਂ ਲੰਗਰ ਦਾਲ ਖੀਰ ਲਈ ਆ, ਆ ਪ੍ਰਸ਼ਾਦਾ ਲਿਆ, ਖਾ ਪ੍ਰਸ਼ਾਦ ਖਾ।
ਆ ਫੁਲਕਾ ਆ। ਆ ਹੈਗੀ ਦਾਲ।
ਆ ਦਾਲ ਆ, ਦਾਲ ਲਿਆਉਣੇ ਹੋਰ।
ਇਹਦੇ ਚ ਪਵਾ ਲਓ, ਫਿਰ ਸਾਰੇ ਜਣੇ ਖਾ ਲਓ। ਡੱਬੇ ਡੱਬੇ ਪਵਾ ਲਓ। ਕਿੱਥੇ ਗਈ?
ਖੀਰ।
ਖੀਰ ਉਧਰੋਂ ਵਾਪਸੀ ਆ ਕੇ ਫਿਰ।
ਇਹ ਸਾਡੀ ਸੰਗਤ ਸੀਗੀ ਜਿਹੜੀ ਉਹਨਾਂ ਨੇ ਪਾਠ ਕੀਤਾ ਸੁਖਮਨੀ ਸਾਹਿਬ ਦਾ। ਆਪਾਂ ਸਾਰੇ ਅਸੀਂ ਡੱਬੀ 'ਚ ਬੈਠੇ ਪਏ ਆ ਤੇ ਬੀਬੀਆਂ ਨੇ ਪਾਠ ਕੀਤਾ ਸੁਖਮਨੀ ਸਾਹਿਬ ਦਾ, ਜੋ ਕਿ ਬਹੁਤ ਹੀ ਵਧੀਆ ਤੇ ਆਨੰਦਮਈ ਸੀਗਾ। ਬੀਬੀਆਂ ਰਲ ਕੇ ਲੱਗੀਆਂ ਸੀਗੀਆਂ ਪਾਠ ਕਰਨ।
ਸਾਜਨਾ ਕੀ ਮੰਗਿਓ ਧੂਰ, ਸਦਾ ਸਦਾ ਪ੍ਰਭ ਕੇ ਗੁਣ ਗਾਓ। ਸਦਾ ਪ੍ਰਭ ਕੇ ਗੁਣ ਗਾਓ। ਚਰਨ ਕਮਲ ਸਿਉ ਲਾਗੈ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ। ਏਕ ਕੋਟ ਏਕੋ ਆਧਾਰ, ਲਾਗੇ ਨਾਮ ਪ੍ਰਭ ਸਾਰ। ਸਭ ਕੀ ਵਿਸਰ ਮਾਸਕ ਹੋਏ, ਹਰ ਪਾਵੈ ਬਿਰਲਾ ਕੋਇ। ਜਿਨ ਤਿਆਗਿਆ ਸੇ ਜਨ ਤਰਪਾਨੇ, ਪੂਰਨ ਪੁਰਖ ਨਹੀਂ ਸਿਮਰ ਪਰੇ ਪ੍ਰੇਮ ਸਦਾ।
ਆਪਾਂ ਵੀ ਕਰਨਾ।
ਆ ਵੇਖ ਕਿੱਧਰੋਂ ਕੋਂਦਿਆ।
ਆਹੋ, ਇਹਨੇ ਆਉਣਾ ਹੀ ਨਹੀਂ।
ਮੇਰੇ ਆਉਂਦੀ ਨਾ ਬਣਾਈ ਆ ਸਕੂਲ ਦੀਆਂ ਮੈਡਮਾਂ ਵੇਖਦੀਆਂ ਹੋਰ।
ਆਪਾਂ ਚਾਟ ਖਾਣੀ ਆ, ਰੋਣ ਲੱਗ ਪਏ ਵਿਚਾਰੇ। ਯਾਦ ਆਉਣ ਲੱਗ ਪਈ ਆ ਗੁਰਸਾਹਿਬ ਦੀ।
ਹੁਣੇ ਤੂੰ ਪਿਆਜ਼ ਕਰਨ ਲੱਗਾ ਹੀ ਕੰਮ।
ਇੱਥੇ ਹੀ ਬਹਿ ਜਾ, ਸਾਡੇ ਇੱਥੇ ਲੱਗੇ ਬਹਿ ਜਾ।
ਆ ਦੇਖ, ਆ ਮੇਰੇ ਆ ਲੈ ਜਾ ਕੱਪ ਪਾਣੀ ਵਾਲਾ ਬਾਹਰ ਡੋਲ ਦੀ। ਇੱਥੇ ਖਲੋਣਾ।
ਆ ਆ ਸੰਗਤ ਦੇ ਨਾਲ ਜਾਣ ਦੇ ਫਾਇਦੇ। ਕਰਾਰੀ ਚਾਟ, ਕਰਾਰੀ ਚਾਟ, ਮਿਰਚਾਂ ਤੋਂ ਬਗੈਰ। ਮਲਵਾੜ ਆ ਗਿਆ।
ਇਹ ਟੀਟੀ ਅੰਕਲ, ਟੀਟੀ ਅੰਕਲ ਦੀ ਵੀ ਬਣਾਤੀ।
ਹੌਲੀ ਹੌਲੀ ਨਾ ਡੇਢ ਵਜੇ ਮੈਂ ਨਾ ਦਰਵਾਜ਼ੇ ਗੇਟ ਖੋਲਿਆ, ਮੇਰਾ ਚੱਕ ਦੇ ਘਰ ਹੈ ਨਾ ਜਮਾਂ ਹੀ। ਤੇ ਡਰਦੀ ਡਰਦੀਆਂ ਦਾ ਖੋਲਿਆ, ਡਰਦੀ ਆ ਇੱਥੇ ਕਦੀ ਕਰਦੀਆਂ ਵੀ ਦਿਖਾ। ਮੈਂ ਖੋਲ ਕੇ ਸਬਜ਼ੀ ਵੀ ਸੁੱਟੀ, ਅਹ ਦਾਲ ਸੁੱਟੀ, ਚੌਲ ਮੈਂ ਆਪਣੇ ਨਾ ਸਾਡੇ ਮੈਂ ਪੌੜੀਆਂ ਜੀਆਂ ਬਣਾਈਆਂ ਬੈਠਣ ਨੂੰ ਜਿੱਦਾਂ ਆਹ ਵਾ ਥੋੜਾ ਜਿਹਾ ਹਵੇਲੀ ਨਾਲ ਹੀ।
ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਪਹੁੰਚ ਗਏ ਹਾਂ ਮਹਾਰਾਜ। ਇਹ ਕਿੱਥੇ ਪਹੁੰਚੇ ਆਪਾਂ? ਕਹਾਂ ਚਾਲੀਸ ਗਾਂਵ ਪਹੁੰਚ ਗਏ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਛੇ ਪੈਂਤੀ ਹੋ ਗਏ ਆ। ਰਸ਼ ਕਰ ਬਾਬਾ ਜੀ। ਅੱਛਾ
ਹਾਂਜੀ, ਇੱਥੇ ਸਾਨੂੰ ਔਰੰਗਾਬਾਦ ਤੋਂ ਮਿਲੇ ਸੀਗੇ, ਇਹਨਾਂ ਨਾਲ ਟ੍ਰੇਨ 'ਚ ਗਏ ਸੀਗੇ। ਇਹ ਵਾਲੇ ਭਾਜੀ ਸੀਗੇ, ਉਹਨਾਂ ਦਾ ਬੇਟਾ ਬਾਕਸਿੰਗ ਖੇਡਦਾ, ਉਹ ਸਾਨੂੰ ਮਿਲੇ ਸੀਗੇ। ਅਸੀਂ ਉੱਥੇ ਫਿਰ ਉਹਨਾਂ ਨਾਲ ਰੁਕੇ, ਉੱਥੇ ਪੰਜ ਦਸ ਮਿੰਟ ਗ- ਗੱਲਾਂ ਮਾਰੀਆਂ। ਮੇਰੇ ਫਰੈਂਡਸ ਜਿਹੜੇ ਸੀ ਉਹਨਾਂ ਨੂੰ ਜਾਣਦੇ ਸੀਗੇ। ਉਹਨਾਂ ਦੇ ਦੋ ਬੱਚੇ ਸੀਗੇ, ਆਏ ਸਾਨੂੰ ਮਿਲਣ, ਜੋ ਨੈਸ਼ਨਲ ਲੈਵਲ 'ਤੇ ਬਾਕਸਿੰਗ ਖੇਡਦੇ ਆ।
ਹਾਂਜੀ ਜੀ, ਅਸੀਂ ਪਹੁੰਚ ਗਏ ਔਰੰਗਾਬਾਦ ਤੇ ਇੱਥੋਂ ਦਾ ਮੌਸਮ ਵਿਊ ਬੜਾ ਘੈਂਟ ਆ।
ਉਹਨਾਂ ਨੂੰ ਮਿਲ ਕੇ, ਉਹ ਸਾਨੂੰ ਮਿਲ ਕੇ ਫਿਰ ਚਲੇ ਗਏ।
ਸਾਡੀ ਟ੍ਰੇਨ ਆ, ਆਹ ਦੇਖੋ, ਆਹ ਸਾਰਾ ਔਰੰਗਾਬਾਦ ਦਾ ਰੇਲਵੇ ਸਟੇਸ਼ਨ ਆ। ਹਾਂ, ਕਰਨ ਚਲਾ ਗਿਆ ਤੇ ਬਹੁਤ ਸੋਹਣਾ ਲੱਗਾ ਇੱਥੇ ਆ ਕੇ, ਬਹੁਤ ਵਧੀਆ। ਦੇਖੋ ਦੁਨੀਆ, ਕੋਈ ਪਤਾ ਨਹੀਂ ਲੱਗਦਾ ਪਿਆ, ਇੰਨੀ ਜਨਤਾ। ਹਾਂ, ਮਿਲਣ ਆਏ ਆ ਇਹਨਾਂ ਨੂੰ। ਆਹ ਦੇਖੋ। ਉਹ ਜੀ ਆਪਾਂ ਉਤਰੇ ਔਰੰਗਾਬਾਦ ਤੇ ਆਪਾਂ ਸਾਰੇ ਹਵਾ ਖਾਣ ਲੱਗੇ ਆ। ਮੁੰਡਾ ਆ ਇਹ ਮਿਲਣ ਆਏ, ਬਾਕਸਿੰਗ ਖੇਡਦਾ ਇਹ, ਸਾਨੂੰ ਮਿਲਣ ਆਏ ਸਪੈਸ਼ਲ ਔਰੰਗਾਬਾਦ ਤੋਂ ਆਏ ਮਿਲਣ। ਉਹਨਾਂ ਦੇ ਸਿਸਟਰ ਨੇ ਨੈਸ਼ਨਲ ਲੈਵਲ ਤੇ ਖੇਡਦੇ ਹਨਾ। ਤੇ ਕੀ ਨਾਮ ਹੈ ਤੁਹਾਡਾ?
नाम बताओ अपना। अरहान।
ਅਰਹਾਨ इसका नाम है। ਬਹੁਤ ਵਧੀਆ ਗੱਲ ਆ।
अपना नाम बताओ। सिमरा। सिमरा। सिमरा।
उनके पापा हैं, वो वो टीचर हैं, गवर्नमेंट जॉब करते हैं ना।
चलो हमारे साथ पंजाब।
हैं?
हमारे साथ चलो।
चलो।
मैं
मेरे चैनल।
ਸੱਚੀ ਸਾਡੇ ਬੰਦੇ ਅੰਦਰ ਅੱਗੇ ਬੈਠੇ ਨਾ। ਚੱਲ ਨੱਚਦੀ ਨਹੀਂ। ਚੁਗਲੀਆਂ ਚੁਗਲੀਆਂ ਇੱਧਰ।
ਆਂਟੀ ਸਾਰੇ।
ਮੇਰੀ ਨਾ ਵੀਡੀਓ ਬਣਨੀ ਚਾਹੀਦੀ। ਕਿਉਂ? ਲੋ ਜੀ, ਜੱਪ ਕਿੱਥੇ ਰੱਖਿਆ ਮੈਂ? ਅਸੀਂ ਪਹੁੰਚ ਗਏ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ। ਬਹੁਤ ਸੋਹਣਾ ਐਕਸਪੀਰੀਅੰਸ ਰਿਹਾ, ਫਸਟ ਟਾਈਮ ਇੰਨਾ ਲੌਂਗ ਡਰਾਈਵ ਕੀਤੀ। ਆਹ ਦੇਖੋ। ਬੱਸਾਂ ਲੱਗੀਆਂ ਨੇ ਸੰਗਤ ਲਈ।
ਬਹੁਤ ਸਾਰੇ ਸਟੇਸ਼ਨ ਲੰਘ ਕੇ ਅਸੀਂ ਪਹੁੰਚ ਗਏ ਤਖਤ ਸ੍ਰੀ ਹਜ਼ੂਰ ਸਾਹਿਬ ਤੇ ਹੁਣ ਤੁਹਾਨੂੰ ਆਪਾਂ ਕਰਾਵਾਂਗੇ ਦਰਸ਼ਨ। ਤਾਂ ਧੰਨਵਾਦ ਤੁਹਾਡਾ।
ਅਸੀਂ ਪਹੁੰਚ ਗਏ।
ਪਹੁੰਚ ਗਏ ਹਜੂਰ ਸਾਹਿਬ।
ਤੇ ਬੈਗ ਬੂਗ ਹਜੇ ਲੈਣੇ ਆਪਣੇ, ਲੈਣੇ ਆ ਤੇ ਫਿਰ ਆਪਾਂ ਫਰੈਸ਼ ਹੋ ਕੇ ਫਰੈਸ਼ ਹੋ ਕੇ ਫਿਰ ਆਪਾਂ ਮਿਲਦੇ ਆ। ਤੇ ਅਗਲਾ ਦੂਜਾ ਭਾਗ ਆਊਗਾ ਹੁਣ, ਇਹ ਪਾਰਟ ਪਾਊਗਾ, ਫਸਟ ਪਾਰਟ ਮੇਰੇ ਵਲੌਗ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਚੈਨਲ ਨੂੰ ਪਿਆਰ ਤੇ ਸਬਸਕ੍ਰਾਈਬ ਤੇ।